ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਮਿੱਠੀ ਧੁਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਬੈਠੇ ਹੋਏ ਪੰਜਾਬ ਯੂਨੀਵਰਸਿਟੀ ਉੱਪਰ, ਪੰਜਾਬੀ ਸੂਬੇ ਉੱਪਰ, ਪੰਜਾਬ ਦੇ ਵੰਡੇ ਗਏ ਇਲਾਕੇ, ਪੰਜਾਬ ਦੇ ਪਿੰਡ ਉਜਾੜ ਕੇ ਬਣਾਏ ਗਏ ਇਲਾਕੇ ਚੰਡੀਗੜ੍ਹ ਉੱਪਰ ਦਾਅਵੇ ਦੀ ਗੱਲ ਕਰ ਰਹੇ ਆ। ਉੱਥੇ ਲੜਾਈ ਤਾਂ ਸੈਨੇਟ ਦੀਆਂ ਚੋਣਾਂ ਦੀ ਆ, ਪਰ ਉੱਥੇ ਚੇਤਨਾ ਦੇ ਵਿੱਚੋਂ ਇੱਕ ਆਵਾਜ਼ ਉੱਠੀ ਆ ਕਿ ਪੰਜਾਬ ਦੇ ਇਲਾਕੇ ਪੰਜਾਬ ਨੂੰ ਦਿੱਤੇ ਜਾਣੇ ਚਾਹੀਦੇ ਆ। ਇਹਦੇ ਪਿੱਛੇ ਬੜਾ ਲੰਮਾ ਇਤਿਹਾਸ ਆ। ਪੰਜਾਬ ਦੀ ਹੱਲਿਆਂ ਦੀ ਦਾਸਤਾਨ ਲੈ ਕੇ ਜਾਈਏ ਤੇ ਤਵਾਰੀਖ ਭਰੀ ਹੋਈ ਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਬੈਠੇ ਵਿਦਿਆਰਥੀਆਂ ਦਾ, ਪੰਜਾਬ ਦੇ ਵਿਦਿਆਰਥੀਆਂ ਦਾ, ਪੰਜਾਬ ਦੇ ਜਥੇਬੰਦੀਆਂ ਦੀ ਚੇਤਨਾ ਦੇ ਵਿੱਚੋਂ ਜਿਹੜਾ ਸੰਦਰਭ ਸਾਹਮਣੇ ਆਇਆ, ਉਹ ਇਹ ਐਵੇਂ ਕਿਸੇ ਸਾਜ਼ਿਸ਼ ਦਾ ਕਾਰਨ ਨਹੀਂ ਆ, ਉਹ ਸਾਡੀ ਚੇਤਨਾ ਦੇ ਵਿੱਚ ਪਿਆ ਹੋਇਆ ਵਾ। ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ, ਪਰ ਪੰਜਾਬੀਆਂ ਨੂੰ ਕਿਸੇ ਨੇ ਨਹੀਂ ਪੁੱਛਿਆ ਕਿ ਤੁਹਾਨੂੰ ਵੰਡਣ ਲੱਗੇ ਆ। ਪਾਕਿਸਤਾਨ ਬਣਾ ਦਿੱਤਾ ਗਿਆ, ਭਾਰਤ ਬਣਾ ਦਿੱਤਾ ਗਿਆ। ਪੰਜਾਬ ਦੇ ਹਿੱਸੇ ਦਸ ਲੱਖ ਲਾਸ਼ਾਂ ਆਈਆਂ, ਪੰਜਾਬ ਨੂੰ ਵੱਡੇ ਜ਼ਖਮ ਮਿਲੇ। ਫਿਰ ਭਾਰਤ ਆਜ਼ਾਦ ਹੋਇਆ ਤੇ ਪੰਜਾਬੀਆਂ ਨੇ ਆਪਣੀ ਬੋਲੀ ਨੂੰ, ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਬਚਾਉਣ ਵਾਸਤੇ ਪੰਜਾਬੀ ਸੂਬੇ ਦੀ ਮੰਗ ਕੀਤੀ। ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਮਾਰਨੇ ਸ਼ੁਰੂ ਕਰ ਦਿੱਤੇ। ਉੱਥੇ ਬਜ਼ੁਰਗ ਵੀ ਲੜਿਆ ਤੇ ਬੱਚਾ ਵੀ ਲੜਿਆ। ਬਜ਼ੁਰਗ ਸ਼ਹੀਦ ਭਾਈ ਦਰਸ਼ਨ ਸਿੰਘ ਫੇਰੂਮਾਨ ਚੁਹੱਤਰ ਦਿਨਾਂ ਦੀ ਭੁੱਖ ਹੜਤਾਲ ਰੱਖ ਕੇ ਸ਼ਹੀਦ ਹੋਏ ਨੇ। ਇਸੇ ਤਰੀਕੇ ਨਾਲ ਛੋਟੇ ਜਿਹੇ ਬੱਚੇ ਕਾਕਾ ਇੰਦਰਜੀਤ ਸਿੰਘ, ਉਹ ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਮਾਰਦੇ ਹੋਏ ਸ਼ਹੀਦ ਹੋਏ। ਉਹਨਾਂ ਦੀਆਂ ਫੋਟੋਆਂ ਤੁਸੀਂ ਇੱਕ ਬਜ਼ੁਰਗ ਦੀ ਤੇ ਇੱਕ ਬੱਚੇ ਦੀ ਤੁਸੀਂ ਕੇਂਦਰੀ ਅਜਾਇਬ ਘਰ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਪੰਜਾਬੀ ਸੂਬੇ ਵਾਸਤੇ ਅਸੀਂ ਕਿੰਨੇ ਜੱਫਰ ਜਾਲੇ ਨੇ। ਸਾਡੀ ਜਵਾਨੀ ਤਾਂ ਜੇਲ੍ਹਾਂ ਦੇ ਵਿੱਚ ਗਈ ਗਈ, ਸਾਡੇ ਬੱਚਿਆਂ ਵੀ ਸ਼ਹਾਦਤਾਂ ਦਿੱਤੀਆਂ, ਸਾਡੇ ਬਜ਼ੁਰਗਾਂ ਵੀ ਸ਼ਹਾਦਤਾਂ ਦਿੱਤੀਆਂ ਤੇ ਸਾਡੇ ਇਲਾਕੇ ਸਾਡੇ ਕੋਲੋਂ ਖੋਹੇ ਗਏ ਆ। ਅੱਜ ਫੇਰ ਪੰਜਾਬ ਦੀ ਯੂਨੀਵਰਸਿਟੀ ਉਹ ਖੋਹੀ ਜਾ ਰਹੀ ਆ ਤੇ ਉਹਦੇ ਵਾਸਤੇ ਲੜਾਈ ਲੜ ਰਹੇ ਆ। ਮੈਂ ਕਹਿੰਦਾ ਕਿ ਸਾਡੀ ਚੇਤਨਾ ਦੇ ਵਿੱਚ ਜਿਹੜਾ ਪਿਆ ਹੋਇਆ ਦੁਖਾਂਤ ਆ, ਉਹ ਸਾਹਮਣੇ ਆਇਆ ਵਾ ਤੇ ਇਸ ਆਵਾਜ਼ ਨੂੰ ਹੁਣ ਬੰਦ ਨਾ ਹੋਣ ਦਈਏ। ਪੰਜਾਬ ਦੇ ਮੰਤਰੀਆਂ ਨੇ, ਪੋਲੀਟੀਕਲ ਪਾਰਟੀਆਂ ਨੇ ਸਿਰਫ ਜੁਮਲੇਬਾਜ਼ੀ ਕਰਨੀ ਹੈ, ਸਿਰਫ ਨਾਅਰੇਬਾਜ਼ੀ ਕਰਨੀ ਆ, ਸਿਰਫ ਪ੍ਰੋਗਰਾਮ ਦੇਣੇ ਆ, ਪਰ ਪੰਜਾਬ ਦੇ ਵਿਦਿਆਰਥੀਓ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ। ਜੇ ਤੁਸੀਂ ਸਮਝਦੇ ਹੋ ਕਿ ਇਸ ਧਰਤੀ ਦਾ ਕੋਈ ਅਹਿਸਾਨ ਤੁਹਾਡੇ ਉੱਤੇ ਹੈ, ਜੇ ਇਸ ਧਰਤੀ ਦੀ ਕਿਸੇ ਮਾਂ ਨੇ ਤੁਹਾਨੂੰ ਦੁੱਧ ਪਿਆਇਆ, ਤੇ ਫਿਰ ਉਸ ਮੁੱਲ ਨੂੰ ਤਾਰਨਾ ਜ਼ਰੂਰ ਪਊਗਾ। ਉਹਨਾਂ ਬਜ਼ੁਰਗਾਂ ਤੋਂ ਪ੍ਰੇਰਨਾ ਲਈ ਲੈਣੀ ਪਊਗੀ, ਦਰਸ਼ਨ ਸਿੰਘ ਫੇਰੂਮਾਨ ਵਰਗਿਆਂ ਤੋਂ, ਕਾਕਾ ਇੰਦਰਜੀਤ ਸਿੰਘ ਵਰਗਿਆਂ ਤੋਂ ਸਾਨੂੰ ਪ੍ਰੇਰਨਾ ਲੈਣੀ ਪਊਗੀ ਕਿ ਅਸੀਂ ਪੰਜਾਬ ਦੀ ਰਾਖੀ ਪਹਿਰੇਦਾਰੀ ਕਿਵੇਂ ਕਰਨੀ ਆ, ਅਸੀਂ ਲਾਮਬੰਦੀ ਕਿਵੇਂ ਕਰਨੀ ਆ। ਮੈਂ ਪੰਜਾਬ ਦੀਆਂ ਸਮੂਹ ਵਿਦਿਆਰਥੀ ਜਥੇਬੰਦੀਆਂ ਨੂੰ ਸੁਨੇਹਾ ਦਿੰਦਾ ਕਿ ਅੱਜ ਗਿਲੇ ਸ਼ਿਕਵੇ ਛੱਡ ਕੇ ਪੰਜਾਬ ਦੀ ਰਾਖੀ ਵਾਸਤੇ, ਪੰਜਾਬ ਦੀ ਪਹਿਰੇਦਾਰੀ ਵਾਸਤੇ, ਯੂਨੀਵਰਸਿਟੀਆਂ ਬਚਾਉਣ ਲਈ। ਅਸੀਂ ਇਕੱਲੀ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ ਯਾਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਵੀ ਗੱਲ ਕਰੀਏ, ਇਹ ਵੀ ਨਾਗਪੁਰ ਵਾਲੇ ਕਬਜ਼ਾ ਕਰ ਗਏ ਆ। ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਵੀ ਗੱਲ ਕਰੀਏ ਵੀ ਉਹਦਾ ਸੂਬੇ ਦੀ ਸਰਕਾਰ ਨੇ ਹਾਲ ਕੀ ਕੀਤਾ ਹੋਇਆ ਵਾ? ਸੈਂਟਰਲ ਯੂਨੀਵਰਸਿਟੀ ਜਿਹੜੀ ਬਠਿੰਡੇ ਬਣੀ ਹੋਈ ਹੈ, ਕੇਂਦਰੀ ਯੂਨੀਵਰਸਿਟੀ, ਉਹਦਾ ਲੋਗੋ ਬਦਲ ਕੇ ਭਗਵਾਂ ਕਰ ਦਿੱਤਾ ਗਿਆ ਵਾ। ਐਜੂਕੇਸ਼ਨ ਨੂੰ ਸੈਫਰਨਾਈਜ਼ ਕੀਤਾ ਜਾ ਰਿਹਾ, ਭਗਵਾਂਕਰਨ ਕੀਤਾ ਜਾ ਰਿਹਾ। ਤੇ ਜੇ ਆਪਣੀ ਐਜੂਕੇਸ਼ਨ ਬਚਾਉਣੀ ਆ, ਆਪਣੀ ਪੜ੍ਹਾਈ ਬਚਾਉਣੀ ਆ, ਤੇ ਤਗੜੇ ਹੋ ਜਾਓ ਸੰਘਰਸ਼ ਦੇ ਵਾਸਤੇ। ਇਹ ਵੱਡੀ ਲਾਮਬੰਦੀ ਕਰਨੀ ਪਊਗੀ। ਤਗੜੇ ਹੋ ਕੇ ਆਪਣੇ ਮੋਢਿਆਂ ਤੇ ਭਾਰ ਨੂੰ ਮਹਿਸੂਸ ਕਰਦਿਆਂ ਹੋਇਆਂ ਪੰਜਾਬੀ ਸੂਬੇ ਵਾਸਤੇ, ਐਜੂਕੇਸ਼ਨ ਵਾਸਤੇ ਸੰਘਰਸ਼ ਕਰਨਾ ਪਊਗਾ। ਪੰਜਾਬ ਦੇ ਵਿਦਿਆਰਥੀ ਜੇ ਪੰਜਾਬ ਦੀ ਤਰੱਕੀ ਚਾਹੁੰਦੇ ਆ, ਫਿਰ ਸਾਨੂੰ ਹਾਈਅਰ ਐਜੂਕੇਸ਼ਨ ਜਿਹੜੀ ਆ ਉਹ ਮੁਕੰਮਲ ਫ੍ਰੀ ਕਰਾਉਣੀ ਪਊਗੀ, ਮੁਕੰਮਲ ਫ੍ਰੀ, ਕਿਉਂਕਿ ਐਜੂਕੇਸ਼ਨ ਇੱਕ ਫੰਡਾਮੈਂਟਲ ਰਾਈਟ ਆ ਤੇ ਫੰਡਾਮੈਂਟਲ ਰਾਈਟ ਕਦੀ ਵੀ ਮੁੱਲ ਨਹੀਂ ਮਿਲਦਾ ਹੁੰਦਾ। ਅੱਜ ਐਜੂਕੇਸ਼ਨ ਦਾ ਵਪਾਰੀਕਰਨ ਹੋ ਗਿਆ। ਅਸੀਂ ਜਿਨ੍ਹਾਂ ਵਿਭਾਗਾਂ ਦੇ ਸਾਹਮਣੇ ਖੜੇ ਆ, ਦੋ ਦੋ ਲੱਖ, ਚਾਰ ਚਾਰ ਲੱਖ ਫੀਸ ਹੁੰਦੀ ਜਾ ਰਹੀ ਹੈ, ਹਰੇਕ ਸਾਲ ਵਾਧਾ ਹੁੰਦਾ ਜਾ ਰਿਹਾ। ਅਸੀਂ ਪੁੱਛੀਏ ਪੰਜਾਬ ਸਰਕਾਰ ਨੂੰ ਕਿ ਅਸੀਂ ਸਟੇਟ ਯੂਨੀਵਰਸਿਟੀ ਬਣਾਉਣ ਦੀ ਮੰਗ ਕਰਦੇ ਹਾਂ ਪੰਜਾਬ ਯੂਨੀਵਰਸਿਟੀ ਨੂੰ, ਤੁਸੀਂ ਕੈਪੇਬਲ ਹੈਗੇ ਹੋ ਯੂਨੀਵਰਸਿਟੀ ਚਲਾਉਣ ਦੇ? ਚਲਾ ਲਓਗੇ? ਜੇ ਨਹੀਂ ਚਲਾ ਸਕਦੇ ਦੱਸੋ, ਫਿਰ ਪੰਜਾਬ ਆਪ ਅੱਗੇ ਹੋ ਕੇ ਆਪਣੀਆਂ ਯੂਨੀਵਰਸਿਟੀਆਂ ਚਲਾਊਗਾ, ਪੰਜਾਬ ਦੇ ਵਿਦਿਆਰਥੀ ਆਪਣੀਆਂ ਯੂਨੀਵਰਸਿਟੀਆਂ ਆਪ ਚਲਾਉਣਗੇ। ਜੇ ਸਰਕਾਰ ਸਾਡੇ ਯੂਨੀਵਰਸਿਟੀ ਨਹੀਂ ਚਲਾ ਸਕਦੀ ਤੇ ਵਿਦਿਆਰਥੀ ਆਪ ਸਰਕਾਰ ਬਣਨਗੇ, ਵਿਦਿਆਰਥੀ ਆਪ ਸਰਕਾਰ ਦੇ ਵਿੱਚ ਆਉਣਗੇ। ਲਾਮਬੰਦੀ ਕਰਨੀ ਪਊਗੀ ਜਵਾਨੋ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ, ਸੁਸਤ ਨਾ ਹੋਇਓ। ਇਸ ਵੀਡੀਓ ਨੂੰ ਸੁਣ ਕੇ ਸੰਪਰਕ ਕਰਿਓ ਸਾਡੇ ਨਾਲ। ਅਸੀਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਸੰਘਰਸ਼ ਉਲੀਕਾਂਗੇ। ਪੰਜਾਬ ਦੇ ਸਰੋਤਾਂ ਦੀ ਪਹਿਰੇਦਾਰੀ, ਚਾਹੇ ਉਹ ਭਾਖੜਾ ਡੈਮ ਹੋਵੇ, ਚਾਹੇ ਐਜੂਕੇਸ਼ਨ ਵਾਲੇ ਅਦਾਰੇ ਹੋਣ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਹੋਣ, ਆਪਾਂ ਸਾਰੇ ਹੱਕਾਂ ਦੀ ਪ੍ਰਾਪਤੀ ਵਾਸਤੇ ਇਕੱਠੇ ਹੋ ਕੇ ਸੰਘਰਸ਼ ਨੂੰ ਵਿੱਢੀਏ, ਤਗੜੇ ਹੋਈਏ। ਪੰਜਾਬੀ ਸੂਬਾ ਜਿੰਦਾਬਾਦ, ਪੰਜਾਬ ਯੂਨੀਵਰਸਿਟੀ ਜਿੰਦਾਬਾਦ, ਪੰਜਾਬੀ ਬੋਲਦੇ ਇਲਾਕੇ ਜਿੰਦਾਬਾਦ ਤੇ ਪੰਜਾਬ ਦੀ ਨੌਜਵਾਨੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।